ਵਾਹਿਗੁਰੂ ਜੀ ਕੀ ਫਤਿਹ। ਸੋ ਕਿਸਾਨ ਦੋਸਤੋ, ਜਿਹੜਾ ਕਿ ਆਪਣਾ ਇਹ ਖਨੌਰੀ ਬਾਰਡਰ ਵਾਲਾ ਮੋਰਚਾ ਤੇਰਾਂ ਫਰਵਰੀ ਤੋਂ ਲੱਗਿਆ ਹੋਇਆ, ਅੱਜ ਸੱਤ ਮਹੀਨਿਆਂ ਤੋਂ ਉੱਪਰ ਦੋ ਸੌ ਬਾਰ੍ਹਵੇਂ ਦਿਨ ਦੇ ਵਿੱਚ ਪਹੁੰਚ ਗਿਆ। ਜਿਹੜੇ ਕਿ ਤੇਰਾਂ ਫਰਵਰੀ ਤੋਂ ਲੈ ਕੇ ਸਾਡੇ ਇੱਥੇ ਕਿਸਾਨ, ਮਜ਼ਦੂਰ ਜਾਂ ਨੌਜਵਾਨ ਰੈਣ ਬਸੇਰਿਆਂ ਦੇ ਵਿੱਚ ਡਟੇ ਹੋਏ ਆ, ਜੁਝਾਰੂ ਯੋਧੇ ਸਾਡੇ ਜਿਹੜੇ ਇਹ ਲੜਾਈ ਲੜ ਰਹੇ ਆ। ਸੋ ਭਰਾਵੋ, ਜਿਵੇਂ ਕਿ ਨਿਰੰਤਰ ਦੁੱਧ ਦੀ ਸੇਵਾ ਜਾਰੀ ਆ, ਅੱਜ ਜ਼ਿਲ੍ਹਾ ਬਰਨਾਲਾ ਕੰਨੀਓਂ ਲਗਭਗ ਢਾਈ ਕੁਇੰਟਲ ਜਿਹੜਾ ਦੁੱਧ ਆ, ਉਹ ਇੱਥੇ ਬਾਰਡਰ ਤੇ ਸੇਵਾ ਭੇਜੀ ਗਈ ਆ। ਜਿਹੜੇ ਵੀ ਸਾਡੇ ਕਿਸਾਨ ਭਰਾ, ਸਾਡੇ ਦੋਸਤ ਜਾਂ ਮਜ਼ਦੂਰ ਵੀ ਰੈਣ ਬਸੇਰਿਆਂ ਦੇ ਵਿੱਚ ਬੈਠੇ ਆ, ਆਪੋ ਆਪਣੀਆਂ ਟਰਾਲੀਆਂ ਦੇ ਵਿੱਚ ਬੈਠੇ ਆ, ਭਰਾਵੋ, ਉਹਨਾਂ ਨੂੰ ਇਹ ਚਾਹ ਵਾਸਤੇ ਦੁੱਧ ਵੰਡਿਆ ਜਾਣਾ। ਸੋ ਇਸ ਵੀਡੀਓ ਦੇ ਮਾਧਿਅਮ ਰਾਹੀਂ ਅਸੀਂ ਕਹਿਣਾ ਚਾਹੁੰਦੇ ਆ ਵੀ ਜਿਹੜੇ ਵੀ ਸਾਡੇ ਪਿੰਡਾਂ ਦੇ ਵਿੱਚ ਬੈਠੇ ਆ ਜਾਂ ਖੌਤੀ ਧਿਰਾਂ ਦੇ ਬੰਦੇ ਪਿੰਡਾਂ ਦੇ ਵਿੱਚ ਬੈਠੇ ਆ, ਜਿਹੜੇ ਆਪਣੇ ਆਪ ਨੂੰ ਕਿਸਾਨ ਅਖਵਾਉਂਦੇ ਆ, ਕਿਉਂਕਿ ਐਮਐਸਪੀ ਗਾਰੰਟੀ ਦਾ ਕਾਨੂੰਨ ਵੀ ਚਾਹੀਦਾ ਆਪਾਂ ਨੂੰ, ਸਵਾਮੀਨਾਥਨ ਰਿਪੋਰਟ ਵੀ ਚਾਹੀਦੀ ਆ, ਬਿਜਲੀ ਸੋਧ ਬਿੱਲ ਦੋ ਹਜ਼ਾਰ ਵੀਹ ਉਹ ਵੀ ਰੱਦ ਕਰਾਉਣਾ। ਸੋ ਭਰਾਵੋ, ਲਾਮਬੰਦੀਆਂ ਕਰੋ, ਲੜਾਈ ਲੰਮੀ ਆ, ਵੱਡੀ ਆ ਲੜਾਈ, ਲੜਾਈ ਜਿੱਤਾਂਗੇ ਆਪਾਂ। ਮੋਰਚਾ ਆਪਣਾ ਸਿਖਰ ਤੇ ਪਹੁੰਚਿਆ ਹੋਇਆ, ਇਸੇ ਕਰਕੇ ਵਹੀਰਾ ਘੱਤੋ, ਵੱਡੀ ਗਿਣਤੀ ਦੇ ਵਿੱਚ ਮੋਰਚਿਆਂ ਦੇ ਵਿੱਚ ਸ਼ਾਮਲ ਹੋਵੋ, ਤਾਂ ਜੋ ਜਿਵੇਂ ਆਪਾਂ ਪਿਛਲੀ ਵਾਰ ਦਿੱਲੀ ਦੇ ਵਿੱਚ ਖੇਤੀ ਵਾਲੇ ਕਾਲੇ ਕਾਨੂੰਨ ਰੱਦ ਕਰਾਏ ਸੀ, ਉਸੇ ਤਰੀਕੇ ਨਾਲ ਮੰਨੀਆਂ ਹੋਈਆਂ ਮੰਗਾਂ ਲਾਗੂ ਕਰਵਾ ਸਕੀਏ ਸਰਕਾਰਾਂ ਤੇ ਦਬਾਅ ਪਾ ਕੇ, ਤੇ ਜਿਹੜੇ ਲੋਕ ਵਿਰੋਧੀ ਕਾਲੇ ਕਾਨੂੰਨ ਆ ਉਹਨਾਂ ਨੂੰ ਰੱਦ ਕਰਵਾ ਸਕੀਏ। ਜਿਹੜੇ ਵੀ ਸਾਡੇ ਘਰਾਂ ਦੇ ਵਿੱਚੋਂ, ਜਿਹੜੇ ਵੀ ਬਲਾਕ ਦੇ ਵਿੱਚੋਂ ਦੁੱਧ ਆਇਆ, ਇਹ ਅਸੀਂ ਦੋਨਾਂ ਫਾਰਮਾਂ ਵੱਲੋਂ, ਸਮੁੱਚੀ ਸਟੇਜ ਕਮੇਟੀ ਜਿਹੜੀ ਖਨੌਰੀ ਬਾਰਡਰ ਦੀ ਹੈਗੀ ਆ, ਉਹਨਾਂ ਵੱਲੋਂ ਸਾਰਿਆਂ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।